ਸਤਿ ਸ੍ਰੀ ਅਕਾਲ ਜੀ। ਉਮੀਦ ਕਰਨੀ ਆ ਤੁਸੀਂ ਸਾਰੇ ਖਰੀਅਤ ਨਾਲ ਹੋਵੋਗੇ। ਡੀ ਆਈ ਜੀ ਪੁੱਲਰ ਨੇ ਕਿਸ ਤਰ੍ਹਾਂ ਫਸਾ ਦਿੱਤਾ ਸੁਖਵੀਰ ਸਿੰਘ ਬਾਦਲ ਨੂੰ ਕਿ ਸੁਖਵੀਰ ਸਿੰਘ ਬਾਦਲ ਇੱਕ ਵਾਰੀ ਫਿਰ ਚਰਚਾਵਾਂ ਦੇ ਵਿੱਚ ਆ ਗਏ। ਪੱਤਰਕਾਰ ਮਨਿੰਦਰ ਸਿੰਘ ਸਿੱਧੂ ਵੱਲੋਂ ਲਾਏ ਗਏ ਸੀਐਮ ਭਗਵੰਤ ਮਾਨ ਤੇ ਦੋਸ਼ ਜਿਹੜੇ ਸੀਗੇ ਉਹਨਾਂ ਦਾ ਹੋਇਆ ਵੱਡਾ ਖੁਲਾਸਾ। ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚਲ ਕੇ ਵੀਡੀਓ ਵੇਖਨੇ ਫਿਰ ਕਰਨੀਆਂ ਉਸ ਤੇ ਵਿਚਾਰ। ਬਹੁਤ ਵੱਡੀ ਖਬਰ ਆ ਜਿਵੇਂ ਕਿ ਸੁਖਵੀਰ ਸਿੰਘ ਬਾਦਲ ਔਰ ਦੂਜੇ ਪਾਸੇ ਡੀਆਈਜੀ ਭੋਨਰ ਸਾਹਿਬ ਜਿਹੜੇ ਕਿ ਬੀਤੇ ਦਿਨੀ ਬਹੁਤ ਵੱਡੀ ਰਕਮ ਦੇ ਨਾਲ ਔਰ ਬਹੁਤ ਸਾਰੇ ਸੋਨੇ ਦੇ ਨਾਲ ਫੜੇ ਗਏ ਨੇ ਯਾਨੀ ਸੀਬੀਆਈ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਔਰ ਉਸ ਤੋਂ ਬਾਅਦ ਇੱਕ ਬਹੁਤ ਵੱਡੀ ਚਰਚਾ ਦੇ ਵਿੱਚ ਸੁਖਵੀਰ ਬਾਦਲ ਵੀ ਆ ਗਏ ਨੇ ਇੱਕ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਦੋਸ਼ ਲੱਗੇ ਸੀ ਕਿ ਇਹਨਾਂ ਦੇ ਰਾਜ ਦੇ ਅੰਦਰ ਇੱਕ ਡੀਆਈਜੀ ਦਾ ਫੜਿਆ ਜਾਣਾ ਔਰ ਦੂਜੇ ਪਾਸੇ ਵੱਡੀ ਲੁੱਟ ਦੇ ਨਾਲ 5 ਕਰੋੜ ਰੁਪਈਆ ਔਰ ਬਹੁਤ ਸਾਰਾ ਨਾ ਕੋਲ ਸੋਨਾ ਫੜਿਆ ਗਿਆ ਸੀ ਪਰ ਅੱਜ ਤੁਹਾਨੂੰ ਜਿਹੜੀ ਖਬਰ ਦਿਖਾਉਣ ਜਾ ਰਹੇ ਹਾਂ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਨੇਤਾ ਬਹੁਤ ਵੱਡੀ ਚਰਚਾ ਦੇ ਵਿੱਚ ਫੇਰ ਤੋਂ ਆ ਗਏ ਨੇ ਯਾਨੀ ਸੁਖਬੀਰ ਸਿੰਘ ਬਾਦਲ ਡੀਆਈਜੀ ਭੁੱਲਰ ਸਾਹਿਬ ਨੇ ਪਸਾ ਦਿੱਤੇ ਨੇ ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਔਰ ਦੂਜੇ ਪਾਸੇ ਜਿਹੜੇ ਸ਼ਖਸ ਨੇ ਡੀਆਈਜੀ ਤੇ ਦਾਵਾ ਬੋਲਿਆ ਸੀ ਯਾਨੀ ਉਹਨਾਂ ਨੇ ਆਪਣੇ ਰਿਸਕ ਦੇ ਤੌਰ ਤੇ ਡੀਆਈਜੀ ਭੁੱਲਰ ਸਾਹਿਬ ਦੇ ਉੱਤੇ ਬਹੁਤ ਵੱਡੀ ਕਾਰਵਾਈ ਕਰਵਾ ਦਿੱਤੀ ਔਰ ਉਹਨਾਂ ਦਾ ਕੀ ਕਹਿਣਾ ਇਹ ਖਬਰ ਤੁਹਾਨੂੰ ਸੁਣਾਵਾਂਗੇ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਨੇਤਾ ਉਹ ਵੀ ਇਸ ਬੁਲੇੰਝੇ ਵਿੱਚ ਫਸ ਗਏ ਨੇ ਤਾਂ ਖਾਲੀ ਦਲ ਨੂੰ ਬਹੁਤ ਵੱਡਾ ਝਟਕਾ ਅੱਜ ਇਸ ਖਬਰ ਦੇ ਨਾਲ ਲੱਗਣਾ ਕਿਉਂਕਿ ਇੱਕ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਪਸਾਨ ਦੀ ਕੋਸ਼ਿਸ਼ ਲਗਾਤਾਰ ਅਕਾਲੀ ਦਲ ਦੁਆਰਾ ਕੀਤੀ ਜਾ ਰਹੀ ਸੀ ਪਰ ਇਹਦੇ ਵਿੱਚ ਸੁਖਬੀਰ ਸਿੰਘ ਬਾਦਲ ਫਸ ਗਏ ਨੇ ਔਰ ਕਿਵੇਂ ਫਸ ਗਏ ਨੇ ਇਹ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ ਕਿਉਂਕਿ ਕਾਰੀਦਾਨ ਨੂੰ ਬਹੁਤ ਵੱਡਾ ਝਟਕਾ ਇਸ ਗੱਲ ਦੇ ਨਾਲ ਲੱਗਿਆ ਔਰ ਡੀਆਈਜੀ ਭੁੱਲਰ ਨੂੰ ਜਿਹਨੇ ਪਸਾਇਆ ਉਹਨਾਂ ਨੇ ਕੀ ਕਹਿਣਾ ਸੁਣ ਲਓ ਜਿਹੜਾ ਤੁਹਾਡੇ ਨਾਲ ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਅਪਡੇਟ ਹੈ ਬੜੀ ਹੀ ਅਹਿਮ ਹੈ ਸੁਣੋ ਕੁਝ ਵੀ ਨਹੀਂ ਆਗਾ ਜਦੋਂ ਜਦੋਂ ਸੀਬੀਆਈ ਨੇ ਫੜਿਆ ਇਹ ਅੱਖਾਂ ਤੋਂ ਲੈ ਕੇ ਨਾ ਪੈਰ ਤੱਕ ਸਾਰਾ ਕੁਝ ਕੰਬਦਾ ਸੀ ਉਹਦਾ ਬੁੱਕਮਾਰਡ ਦਾ ਉਹ 5 ਕਰੋੜ ਰੁਪਏ ਲਗਿਆ ਇਹਦੇ ਕੋਲ ਆਪਾਂ ਸਾਰੇ ਇਕੱਠੇ ਜੇ ਇਕੱਠੇ ਕਰ ਲਈਏ ਆਪਣੇ ਸਾਰਿਆਂ ਦੇ ਘਰੋਂ ਇਹ ਮਿਲ ਲਾਨਾ ਪ੍ਰਕਾਸ਼ਵਰਮਨ ਦਰਨੀ ਤੇ ਘਟੀ ਆਈ ਜੀ ਨਾਲ ਪੰਗਾ ਲੈ ਰਹੇ ਭਾਈ ਜੀ ਇਸ ਵਾਰ ਸੋਚਿਆ ਹੋਇਆ ਸੀ ਕਿ ਰੋਜ਼ ਵੀ ਮੌਤ ਮਾਰਨ ਨਾਲੋਂ ਇੱਕ ਦਿਨੇ ਸਹੀ ਤੇ ਜਿਆਦਾ ਤੇਰੇ 8 ਲੱਖ ਰੁਪਏ ਮੰਗਿਆ ਸੀਗਾ 8 ਲੱਖ ਮੰਗਿਆ ਸੀਗਾ ਤੇ ਨਾਲ ਉਹ ਕਿਹਾ ਗਿਆ ਸੀ ਕਿ 8 ਲੱਖੇ ਤੋਂ ਲੈਣਾ ਜਿੰਨੇ ਪਹਿਲਾਂ ਬੰਦਾ ਲੈ ਲਈ ਆਪਾਂ ਬਰੇ ਤੋਂ 8 ਪੂਰਾ ਕਰਨਾ ਹੈ। ਆਜਰ ਨਾਜਰ ਮੰਨ ਕੇ ਪ੍ਰਮਾਤਮਾ ਨੂੰ ਕਹਿੰਨਾ ਇਹਨੂੰ ਸਜ਼ਾ ਕਰਾਉਂਗਾ ਜੇ ਨਾ ਕਰਾਈ ਮੈਂ ਜੁਣਾਈ ਛੱਡੂੰਗਾ ਪਰ ਮੈਨੂੰ ਬਖਸ਼ਣਾ ਨਹੀਂ। ਕਿ ਸਾਨੂੰ ਐਦਾ ਜੀ ਬ੍ਰੋਕਰ ਸੀਗਾ ਉਹ ਮੈਨੂੰ ਆਕੇ ਮਿਲਦਾ ਕਹਿੰਦਾ ਮੈਨੂੰ ਡੀਆਈਜੀ ਸਾਹਿਬ ਦਾ ਮੈਸੇਜ ਆਇਆ ਹੈ ਤੁਹਾਡਾ ਵਫਾਰ ਬਹੁਤ ਵਧੀਆ ਚੱਲਦਾ ਹੈ ਆਪਾਂ ਨੂੰ ਡੀਆਈਜੀ ਸਾਹਿਬ ਨਾਲ ਮਿਲ ਕੇ ਚੱਲਦਾ ਆਹ ਕੋਈ ਉਹ ਮੈਂ ਕਹਿੰਦਾ ਕੋਈ ਗੱਲ ਨਹੀਂ ਕੋਈ ਦੀਵਾਲੀ ਦੁਸ਼ਹਰਾ ਹੁੰਦਾ ਉਹ ਚੱਲ ਜਾਂਦਾ ਯਾਰ ਲੋ ਸਾਰੇ ਕਰਦੇ ਸੀ ਕੋਈ ਏਡੀ ਗੱਲ ਨਹੀਂ ਫੋਟੇ ਇਵਿ ਜੀਟ ਸ਼ੀਟ ਲੱਕਦਾ ਸੀਡੀਆਈ ਨੂੰ ਵੀ ਤੇ ਪੰਜਾਬ ਪੁਲਿਸ ਨੂੰ ਵੀ ਇਹਦਾ ਰੂ ਕੰਪਲੀਟਡ ਤੇਰੇ ਪਰਿਵਾਰ ਨੂੰ ਜਲਦੀ ਤੋਂ ਜਲਦੀ ਇਹਨੂੰ ਪ੍ਰੋਟੈਕਸ਼ਨ ਪ੍ਰੋਵਾਈਡ ਕੀਤੀ ਜਾਵੇ ਅੱਜ ਡੀਆਈਜੀ ਪਹਿਲਾਂ ਮੇਰੇ ਖਿਲਾਫ ਖੜਾ ਹੋਇਆ ਡੀਆਈਜੀ ਕਹਿੰਦਾ ਧਮਕੀਆਂ ਨੰਨੇ ਦੇ ਦਿੱਤੇ ਛੋਟੇ ਮੁਕੱਦਮੇ ਦਊਂਗਾ ਸਾਨੂੰ ਮਿਲੂ ਆ ਕਿ ਨਹੀਂ ਛੋਟੇ ਪਹਿ ਪੁਰਾਣੇ ਮੁਕੱਦਮੇ ਨਹੀਂ ਚਲਾਣ ਪੇਸ਼ ਕਰ ਦਊਗਾ ਤਾਂ ਸੁਣ ਲਿਆ ਪੰਜਾਬ ਵਾਲੇ ਜਿਹੜੇ ਸ਼ਖਸ ਨੇ ਡੀਆਈਜੀ ਨੂੰ ਬਸਾਇਆ ਹੁਣ ਸੁਖਬੀਰ ਬਾਦਲ ਦੀ ਪੋਲ ਇੱਥੇ ਆ ਕੇ ਖੁੱਲਦੀ ਹੈ ਸੁਖਬੀਰ ਸਿੰਘ ਬਾਦਲ ਦੇ ਕਹਿਣ ਦੇ ਉੱਤੇ ਯਾਨੀ ਅਕਾਲੀ ਦਲ ਦੇ ਰਾਜ ਦੇ ਵਿੱਚ ਡੀਆਈਜੀ ਭੁੱਲਰ ਨੇ ਜੋ ਜੋ ਕੀਤਾ ਪੰਜਾਬ ਦੇ ਲੋਕਾਂ ਨੂੰ ਅਕਸਰ ਉਸ ਗੱਲ ਦਾ ਭਲਕ ਲੱਗ ਚੁੱਕੀ ਹੈ ਪਤਾ ਲੱਗ ਚੁੱਕਿਆ ਪਾ ਡੀਆਈਜੀ ਭੁੱਲਰ ਨੇ ਇਹ ਸਕਸ਼ ਨੂੰ ਪਸਾਉਣ ਦੀ ਕੋਸ਼ਿਸ਼ ਕੀਤੀ ਇਹਦੇ ਕਾਰਨ ਬਾਦਲਾਂ ਦੀ ਪੋਲ ਖੁੱਲ ਗਈ ਹੈ ਬਾਦਲਾਂ ਨੇ ਕਹਿਣ ਦੇ ਉੱਤੇ ਸੋਨੇ ਦੀ ਲੁੱਟ ਬਾਹਤ ਵੱਡੇ ਪੱਧਰ ਦੇ ਉੱਤੇ ਪੈਸੇ ਦੀ ਲੁੱਟ ਕੀਤੀ ਗਈ ਹੈ ਯਾਨੀ ਇੱਕ ਪਾਸੇ ਬਹੁਤੇ ਪੱਤਰਕਾਰ ਪੰਜਾਬ ਦੇ ਵਿੱਚੋਂ ਜਿਨ੍ਹਾਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇਹ ਕਿਹਾ ਕਿ ਤੁਹਾਡੇ ਰਾਜ ਦੇ ਵਿੱਚ ਇੱਕ ਡੀਆਈਜੀ ਦਾ ਫੜਿਆ ਜਾਣਾ ਔਰ ਦੂਜੇ ਪਾਸੇ ਸੀਬੀਆਈ ਦਾ ਜਦੋਂ ਛਾਪਾ ਪੈਂਦਾ ਦੇਖੋ ਉਸ ਬੰਦੇ ਨੇ ਲੁੱਟ ਤਾਂ ਕੀਤੀ ਐ ਇਹਦੇ ਵਿੱਚ ਦੋਰਾਮਾ ਨਹੀਂ ਐ ਔਰ ਦੂਜੇ ਪਾਸੇ ਕਹਿਣ ਦੇ ਕਿਦੇ ਉੱਤੇ ਕੀਤੀ ਐ ਇਹ ਬਾਤ ਵੱਡਾ ਸਵਾਲ ਤੁਹਾਡੇ ਸਾਹਮਣੇ ਅੱਜ ਤਰਨ ਜਾ ਰਹੀ ਐ ਕਿਉਂਕਿ ਮੁੱਖ ਮੰਤਰੀ ਭਵਾਨ ਸੇ ਮਾਨ ਮੌਜੂਦਾ ਸਰਕਾਰ ਦੇ ਵਿੱਚ ਨੇ ਇਸ ਕਰਕੇ ਕਈ ਪੱਤਰਕਾਰ ਜਿਵੇਂ ਕਿ ਮਨਿੰਦਰ ਸਿੰਘ ਸਿੱਧੂ ਲੋਕਵਾਜ ਟੀਵੀ ਦੇ ਪੱਤਰਕਾਰ ਨੇ ਉਹਨਾਂ ਨੇ ਬਾਦਲਾਂ ਦੇ ਕਹਿਣ ਦੇ ਉੱਤੇ ਯਾਨੀ ਸੁਖਵੀਰ ਬਾਦਲ ਦੇ ਕਹਿਣ ਦੇ ਉੱਤੇ ਇੱਕ ਬਾਅਦ ਵੱਡਾ ਮਾਹੌਲ ਸਿਰ ਜੁ ਦਿੱਤਾ ਤੇ ਪੰਜਾਬ ਦੀ ਸਰਕਾਰ ਪੰਜਾਬ ਦੇ ਮੁੱਖ ਮੰਤਰੀ ਦੇ ਖਿਲਾਫ ਬਾਅਦ ਵੱਡਾ ਜੰਡਾ ਮਨਿੰਦਰ ਸਿੱਧੂ ਨੇ ਚੜਾਇਆ ਹੋਇਆ ਕਿਉਂਕਿ ਬੇਚਦਾ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਇੱਕ ਪਿੱਛੇ ਜੇ ਬਿਆਨ ਆਇਆ ਦੋ ਤਿੰਨ ਦਿਨ ਪਹਿਲਾਂ ਦੀ ਗੱਲ ਹੈ ਉਹ ਕਹਿੰਦੇ ਜੀ ਇਹਨਾਂ ਨੂੰ ਬਾਦਲਾਂ ਦੀ ਬੋਤੀ ਪਈ ਹੋਈ ਹੈ ਰਤਨ ਤਾਰੀਵਾਲ ਦਾ ਨਾਮ ਲਿਆ ਔਰ ਦੂਜੇ ਪਾਸੇ ਜਿਹੜੇ ਮਨਿੰਦਰ ਸਿੱਧੂ ਲੋਕਵਾਜ ਟੀਵੀ ਦੇ ਪੱਤਰਕਾਰ ਨੇ ਇਹਨਾਂ ਨੇ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਖਿਲਾਫ ਬੋਲਣ ਦਾ ਠੇਕਾ ਲਿਆ ਹੋਇਆ ਕਿਉਂਕਿ ਇੱਕ ਪਾਸੇ ਕਹਿੰਦੇ ਜੀ ਅਸੀਂ ਨਿਰਪੱਖ ਪੱਤਰਕਾਰ ਔਰ ਦੂਜੇ ਪਾਸੇ ਬਾਦਲਾਂ ਦੇ ਖਿਲਾਫ ਕੋਈ ਖਬਰ ਨਹੀਂ ਆਉਂਦੀ ਹੁਣ ਬਾਦਲਾਂ ਤੇ ਲਾ ਲੋ ਪੰਜਾਬ ਦੀ ਸਿੱਖ ਕੌਮ ਦਾ ਕਾਣ ਪੂਰੀ ਪੰਜਾਬੀਅਤ ਦਾ ਕਾਣ ਫੇਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਚੀਦੇ ਕਾਰਨ ਪੂਰੇ ਪੰਜਾਬ ਦੀਆਂ ਮਾਂਵਾਂ ਅੱਜ ਵੀ ਰੋ ਰਹੀਆਂ ਨੇ ਇਹ ਗੱਲ ਪੂਰੇ ਪੰਜਾਬ ਨੂੰ ਅਕਸਰ ਪਤਾ ਤੇ ਫੇਰ ਉਹਨਾਂ ਬਾਦਲਾਂ ਦੇ ਖਿਲਾਫ ਮਨਿੰਦਰ ਸਿੱਧੂ ਖਬਰ ਕਿਉਂ ਨਹੀਂ ਲਾਉਂਦਾ ਕਹਿੰਦੇ ਬਾਦਨਾ ਦਾ ਸਭ ਤੋਂ ਵੱਡਾ ਚਮਚਾ ਮਨਿੰਦਰ ਸਿੰਘ ਸਿੱਧੂ ਇਹ ਗੱਲ ਸਾਰੇ ਲੋਕ ਕਹਿ ਰਹੇ ਨੇ ਪੰਜਾਬ ਦੇ ਅੰਦਰ ਇਸ ਗੱਲ ਦੀ ਬੜੀ ਚਰਚਾ ਕਿ ਬਾਦਨਾ ਦੇ ਖਿਲਾਫ ਮਨਿੰਦਰ ਸਿੰਘ ਸਿੱਧੂ ਪੱਤਰਕਾਰ ਹੈ ਜਿਹੜਾ ਰੋਕਵਾਜ ਟੀਵੀ ਦਾ ਉਹ ਕਦੇ ਹੀ ਖਬਰ ਨਹੀਂ ਲਾਉਂਦਾ ਇਹ ਗੱਲ ਮੈਂ ਡਾਂਕੇ ਦੀ ਝੋੜ ਤੇ ਕਹਿ ਰਿਹਾ ਔਰ ਦਾਵੇ ਨਾਲ ਕਹਿ ਰਿਹਾ ਛੇਕਰ ਉਹਦੇ ਵਿੱਚ ਨਿਰਪੱਖ ਪੱਤਰਕਾਰੀ ਵਾਲੀ ਗੱਲ ਹੈ ਕਾ ਫਿਰ ਬਾਦਨਾ ਦੇ ਖਿਲਾਫ ਉਹਨਾਂ ਦੇ ਖਿਲਾਫ ਬਹੁਤ ਸਾਰੇ ਆ ਮਾਮਲੇ ਨੇ ਕਦੇ ਕਈ ਵਾਰ ਉਹਨਾਂ ਨੇ ਮਾਫੀਆਂ ਮੰਗੀਆਂ ਵੈਸੇ ਵੀ ਉਹ ਦੋਸ਼ੀ ਆ ਪੰਜਾਬ ਦੇ ਤਾਂ ਉਹਨਾਂ ਦੇ ਖਿਲਾਫ ਖਬਰ ਕਿਉਂ ਨਹੀਂ ਲੱਗਦੀ ਅਕਸਰ ਉਹ ਮੁੱਦੇ ਕਿੱਥੇ ਲੱਭਦੇ ਨੇ ਕਹਿੰਦੇ ਜੀ ਗੱਲ ਕੋਈ ਵੀ ਹੋਵੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਢੀਸਣਾ ਬਣਦਾ ਇਹ ਮਨਿੰਦਰ ਸਿੱਧੂ ਦੀ ਫਿਤਰਤ ਦੇ ਵਿੱਚ ਤਾਂ ਹੁਣ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਹੈ ਕਿ ਜਿਹੜਾ ਨਿਰਪੱਖ ਪੱਤਰਕਾਰ ਹੁੰਦਾ ਉਹ ਹਰ ਕਿਸੇ ਦੇ ਖਿਲਾਫ ਖਬਰ ਲਾ ਸਕਦਾ ਅਸੀਂ ਆਪਣੇ ਚੈਨਲ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਖਿਲਾਫ ਵੀ ਬੋਲਦੇ ਆਂ ਔਰ ਦੂਜੇ ਪਾਸੇ ਉਹਨਾਂ ਦੇ ਹੱਕ ਦੇ ਵਿੱਚ ਵੀ ਡਟੇ ਆ ਕਿਉਂ ਕਿ ਜਦੋਂ ਬੰਦਾ ਨਿਰਪੱਖ ਗੱਲ ਕਰਦਾ ਜਾਂ ਕੋਈ ਕੰਮ ਕਰਦਾ ਪੰਜਾਬ ਪ੍ਰਤੀ ਕਰਦਾ ਫਿਰ ਉਹਦੀ ਪ੍ਰਸ਼ੰਸਾ ਕਰਨੀ ਵੀ ਬਣਦੀ ਹੈ ਤੇ ਜਦੋਂ ਪੰਜਾਬੀਆਂ ਦੇ ਖਿਲਾਫ ਉੱਠਦਾ ਚਾਹੇ ਕੋਈ ਮੁੱਖ ਮੰਤਰੀ ਹੈ ਚਾਹੇ ਪ੍ਰਧਾਨ ਮੰਤਰੀ ਹੈ ਤਾਂ ਫਿਰ ਉਹਦੀ ਵਿਰੋਧਤਾ ਕਰਨ ਦਾ ਵੀ ਹੱਕ ਬਣਦਾ ਐਸ ਕਰਕੇ ਪੱਤਰਕਾਰ ਮਨਿੰਦਰ ਸਿੱਧੂ ਦੀ ਹਿੰਮਤ ਨਹੀਂ ਹੈ ਕਿ ਬਾਦਲਾਂ ਦੇ ਖਰਾਬ ਖਬਰ ਲਾਵੇ ਹਰ ਵੇਲੇ ਉਹ ਬਾਗਰਾਂ ਦੀ ਪ੍ਰਸ਼ੰਸਾ ਔਰ ਮੁੱਖ ਮੰਤਰੀ ਭਵਨ ਸਿੰਘ ਮਾਨ ਦੇ ਖਿਲਾਫ ਬੋਲਣ ਦੀ ਗੱਲ ਕਰਦੇ ਨੇ ਔਰ ਦੂਜੇ ਪਾਸੇ ਡੀਆਈਜੀ ਭੁੱਲਰ ਜਿਹੜਾ ਇਹ ਬਾਗਰਾਂ ਨਹੀਂ ਬਣਾਇਆ ਹੋਇਆ ਚੇਲਾ ਸੀ ਜਿਹੜਾ ਅੱਜ ਫੜਿਆ ਗਿਆ ਬਹੁਤ ਵੱਡੀ ਮਾਤਰਾ ਦੇ ਵਿੱਚ ਪੈਸਾ ਬਹੁਤ ਵੱਡੀ ਮਾਤਰਾ ਦੇ ਵਿੱਚ ਸੋਨਾ ਪਤਾ ਨਹੀਂ ਕਿੰਨੇ ਕਿੰਨੇ ਲੋਕਾਂ ਦੇ ਨਾਲ ਧੱਕਾ ਕੀਤਾ ਸੀ ਔਰ ਜਿਹੜੇ ਭਰਾ ਵੀ ਹੁਣ ਤੁਸੀਂ ਆਡੀਓ ਸੁਣੀ ਹੈ ਇਹ ਸੈਕਸ਼ਨ ਡੀਆਈਜੀ ਭੁੱਲਰ ਨੂੰ ਪਸਾ ਕੇ ਰੱਖ ਦਿੱਤਾ ਤਾਂ ਮੁੱਖ ਮੰਤਰੀ ਭਵਨ ਸਿੰਘ ਮਾਨ ਆਪਣੇ ਰਾਜ ਦੇ ਵਿੱਚ ਬਹੁਤ ਵੱਡੇ ਐਕਸ਼ਨ ਕਰ ਰਹੇ ਨੇ ਪਰ ਲੋਕ ਵੀ ਇਹਦੇ ਨਾਲ ਹੱਕ ਵਿੱਚ ਖੜੇ ਨੇ ਤਾਂ ਹੁਣ ਮੈਂ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹੁੰਨਾ ਜਿਹੜੇ ਅਕਾਲੀ ਦਲ ਦੇ ਰਾਜ ਦੇ ਵਿੱਚ ਡੀਆਈਜੀ ਭੁੱਲਰ ਸਾਹਿਬ ਆਪਣਾ ਯਾਨੀ ਲੋਕਾਂ ਦੇ ਉੱਤੇ ਕਹਿਰ ਵਰਸਾਉਂਦੇ ਸੀ ਅੱਜ ਉਹ ਫੜੇ ਗਏ ਨੇ ਕਿ ਬਾਦਲਾਂ ਤੇ ਦੋਸ਼ ਨਹੀਂ ਜਾਂਦਾ ਉਹ ਮੈਂ ਤੁਹਾਨੂੰ ਪੰਜਾਬ ਦੇ ਸਾਡੇ ਲੋਕਾਂ ਪੈਣ ਭਰਾ ਮੈਨੂੰ ਪੁੱਛਣਾ ਚਾਹੁੰਨਾ ਤਾਂ ਠੀਕ ਹੈ ਪੰਜਾਬ ਵਾਲੇ ਜਿੰਨੇ ਪੈਣ ਭਰਾ ਨਵੇਂ ਚੈਨਲ ਦੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੱਲ ਦੀ ਕੰਟੀਨਿਊਅਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ ਮਨਿੰਦਰ ਸਿੰਘ ਸਿੱਧੂ ਜਿਹੜੇ ਕਿ ਆਪਣੇ ਆਪ ਨੂੰ ਇਹ ਕਹਿੰਦੇ ਹੈਗੇ ਆ ਕਿ ਮੈਂ ਹੱਕ ਤੇ ਮਬਨੀ ਗੱਲ ਕਰਨਾ ਹੈਗਾ ਮੈਂ ਜੋ ਸਚਾਈ ਹੈ ਉਹ ਬਿਆਨ ਕਰਨਾ ਹੈਗਾ ਮੈਂ ਇਸ ਲਈ ਉਹਨਾਂ ਨੇ ਸੀਐਮ ਭਗਵੰਤ ਮਾਨ ਦੇ ਉੱਤੇ ਵੱਡੇ ਦੋਸ਼ ਲਾਏ ਕਿ ਡੀਆਈਜੀ ਪੁੱਲਰ ਦੀ ਗ੍ਰਿਫਤਾਰੀ ਉਹਨਾਂ ਦੇ ਦੌਰੇ ਹਕੂਮਤ ਦੇ ਵਿੱਚ ਉਹਨਾਂ ਦੀ ਸਰਕਾਰ ਦੇ ਹੁੰਦਿਆਂ ਇਸ ਡੀਆਈਜੀ ਦੀ ਗ੍ਰਿਫਤਾਰੀ ਜਿਹੜੀ ਹੈ ਉਹਨਾਂ ਦੀ ਸਰਕਾਰ ਦੇ ਉੱਤੇ ਸਵਾਲੀਆ ਨਿਸ਼ਾਨ ਖੜੇ ਕਰਦੀ ਹੈਗੀ ਆ ਕਾਰਗਰਦਗੀ ਤੇ ਸਵਾਲੀਆ ਨਿਸ਼ਾਨ ਖੜੇ ਕਰਦੀ ਹੈਗੀ ਆ ਪਰ ਇਹਦੇ ਧਾਰ ਹੁਣ ਜਾ ਕੇ ਕਿੱਥੇ ਜੁੜੇ ਆ ਸੁਖਬੀਰ ਸਿੰਘ ਬਾਦਲ ਸੁਖਬੀਰ ਸਿੰਘ ਬਾਦਲ ਨੇ ਜਿਹੜੀ ਹੈ ਡੀਆਈਜੀ ਪੁੱਲਰ ਨੂੰ ਇਹ ਸਾਰੀ ਸ਼ੈਦ ਦਿੱਤੀ ਸੀ ਉਹਨਾਂ ਦੇ ਕਹਿਣ ਤੇ ਡੀਆਈਜੀ ਪੁੱਲਰ ਨੇ ਐਡੇ ਵੱਡੇ ਜਿਹੜੇ ਆ ਪੈਮਾਨੇ ਦੇ ਉੱਤੇ ਜਿਹੜੀ ਸੋਨਿਆ ਉਹਨਾਂ ਦੇ ਕੋਲੋਂ ਬਰਾਮਦ ਹੋਇਆ ਰਕਮ ਬਰਾਮਦ ਹੋਈ 5 ਕਰੋੜ ਰੁਪਇਆ ਕਿ ਆ ਜਾ ਰਿਹਾ ਹੈਗਾ ਵਾ ਔਰ ਬਹੁਤ ਸਾਰੀਆਂ ਹੋਰ ਮਹਿੰਗੀਆਂ ਚੀਜ਼ਾਂ ਜਿਹੜੀਆਂ ਉਹਨਾਂ ਦੇ ਕੋਲੋਂ ਬਰਾਮਦ ਹੋਈਆਂ ਹੈਗੀਆਂ ਵਾ ਇਹ ਸਾਰੀਆਂ ਸੁਖਬੀਰ ਸਿੰਘ ਬਾਦਲ ਦੇ ਕਹਿਣ ਦੇ ਉੱਤੇ ਡੀਆਈਜੀ ਪੁਲਰ ਨੇ ਜਿਹੜੀ ਆ ਰਿਸ਼ਵਤ ਖੋਰੀ ਦਾ ਜਿਹੜਾ ਬਾਜ਼ਾਰ ਸੀ ਉਹ ਗਰਮ ਕੀਤਾ ਸੀਗਾ ਉਹਨਾਂ ਕੋਈਆਂ ਸਾਰੀਆਂ ਚੀਜ਼ਾਂ ਬਰਾਮਦ ਹੋਈਆਂ ਹਨ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ ਲੇਕਿਨ ਕਿਸਦੇ ਕਹਿਣ ਤੇ ਹੋਈਆਂ ਇਹ ਚੀਜ਼ ਕਲੀਅਰ ਹੋ ਗਈ ਹੈ ਜਿਹੜੇ ਦੋਸ਼ ਸੀਐਮ ਭਗਵੰਤ ਮਾਨ ਦੇ ਉੱਤੇ ਲਾਏ ਜਾ ਰਹੇ ਸੀਗੇ ਮਨਿੰਦਰ ਸਿੰਘ ਸਿੱਧੂ ਵੱਲੋਂ ਉਹਨਾਂ ਦਾ ਵੀ ਵੱਡਾ ਖੁਲਾਸਾ ਹੋ ਗਿਆਗਾ ਕਿਉਂਕਿ ਮਨਿੰਦਰ ਸਿੰਘ ਸਿੱਧੂ ਜਿਹੜੇ ਆਪਣੇ ਆਪ ਨੂੰ ਕਹਿੰਦੇ ਆ ਕਿ ਮੈਂ ਸੱਚਾਈ ਬਿਆਨ ਕਰਨਾ ਹੈਗਾ ਵਾਗਰ ਸੱਚਾਈ ਬਿਆਨ ਕਰਦਾ ਹੈ ਤੇ ਫਿਰ ਸੁਖਬੀਰ ਸਿੰਘ ਬਾਦਲੀਆਂ ਵਿਕਰਮ ਸਿੰਘ ਮੁਜੀਠੀਆ ਦੇ ਖਿਲਾਫ ਕਿਉਂ ਨਹੀਂ ਕੋਈ ਵੀਡੀਓ ਆਉਂਦੀ ਹੈਗੀ ਉਹ ਵਿਕਰਮ ਸਿੰਘ ਮੁਜੀਠੀਆ ਜਿਹਨੂੰ ਜਿਹਦੀ ਵਿਰਤੋ ਅੱਜ ਵੀ ਪੰਜਾਬ ਦੀਆਂ ਮਾਵਾਂ ਰੋਂਦੀਆਂ ਹੈਗੀਆਂ ਮੈਂ ਪੰਜਾਬ ਦੇ ਵਿੱਚ ਜਿਹੜਾ ਹੈਗਾ ਨਸ਼ਾ ਉਹ ਆਮ ਹੋਇਆ ਹੈਗਾ ਵਾ ਨੌਜਵਾਨਾਂ ਦੀ ਜਵਾਨੀ ਜਿਹੜੀ ਆ ਖਰਾਬ ਹੋਈ ਹੈਗੀ ਹੈ ਲੇਕਿਨ ਉਹਨਾਂ ਦੇ ਉੱਤੇ ਕੋਈ ਵੀਡੀਓ ਨਹੀਂ ਆਉਂਦੀ ਔਰ ਸੀਐਮ ਭਗਵੰਤ ਮਾਨ ਜਿਹੜੇ ਕਿ ਮੌਜੂਦਾ ਸੀ ਉਹਨੇ ਕਿ ਜਿਹੜੇ ਕਿ ਬਹੁਤ ਸਾਰੇ ਕੰਮ ਕਰਨ ਦੇ ਹੀ ਹੈ ਪੰਜਾਬ ਦੀ ਬਿਹਤਰੀ ਵਾਸਤੇ ਪੰਜਾਬ ਦੀ ਖਲਾਅ ਵਾਸਤੇ ਉਹਨਾਂ ਦੇ ਖਿਲਾਫ ਮਹਿੰਦਰ ਸਿੰਘ ਸਿੱਧੂ ਨੇ ਜਿਹੜੀ ਮੁਹਮ ਸ਼ੁਰੂ ਕੀਤੀ ਹੈ ਉਹਦਾ ਸੀਐਮ ਭਗਵੰਤ ਮਾਨ ਨੇ ਜ਼ਿਕਰ ਕੀਤਾ ਸੀਗਾ ਔਰ ਵਿਰੋਧ ਤੁਹਾਡਾ ਕੀ ਕਹਿਣਾ ਹੈ ਸੀਗਾ ਇਸ ਵੀਡੀਓ ਬਾਰੇ ਕਮੈਂਟਸ ਕਰਕੇ ਲਾਜ਼ਮੀ ਦੱਸੋ ਰੱਖਿਆ ਆਪਣਾ ਟੇਰ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼